ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਦੇ ਖਿਲਾਫ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਬਾਰੇ ਵਿਵਾਦਿਤ ਟਿੱਪਣੀ ਦੇਣ ਦੇ ਖਿਲਾਫ ਪਠਾਨਕੋਟ ਦੇ ਵਾਲਮੀਕੀ ਚੌਕ ਦੇ ਵਿੱਚ ਭਾਜਪਾ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ ਤੇ ਇਸ ਮੌਕੇ Raja Warring ਦਾ ਪੁਤਲਾ ਤੱਕ ਫੂਕਿਆ ਗਿਆ। ਭਾਜਪਾ ਆਗੂਆਂ ਨੇ ਕਿਹਾ ਕਿ ਸਤਿਕਾਰਯੋਗ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਸਨਮਾਨਯੋਗ ਵਿਅਕਤੀ ਨੇ ਤੇ ਉਹਨਾਂ ਬਾਰੇ ਅਜਿਹੀ ਸ਼ਬਦਾਵਲੀ ਬੋਲਣ ਦੇ ਨਾਲ ਇਹ ਸਿੱਧ ਹੋ ਜਾਂਦਾ ਹੈ ਕਿ ਕਾਂਗਰਸ ਅਸਲ ਦੇ ਵਿੱਚ ਦਲਿਤ ਵਿਰੋਧੀ ਹੈ ਤੇ ਇਸ ਦਾ ਅਸਲੀ ਚਿਹਰਾ ਹੁਣ ਲੋਕਾਂ ਵਿੱਚ ਆ ਚੁੱਕਿਆ ਹੈ।
ਬਿਆਨ ਆਇਆ ਹੈ। ਮੈਂ ਸਮਝਦਾ ਹਾਂ ਕਿ ਕਾਂਗਰਸ ਪਾਰਟੀ ਦੇ ਜਿਹੜੇ ਪ੍ਰਦੇਸ਼ ਦੇ ਅਧਿਅਕਸ਼ ਨੇ Raja Warring ਜੀ, ਉਹਨਾਂ ਦਾ ਇਹ ਦੋਮੁਖੀ ਚਿਹਰਾ ਹੈ ਔਰ ਐਸੀਆਂ ਗੱਲਾਂ ਕਰਕੇ ਅੱਜ ਉਹਨਾਂ ਨੇ ਆਪਣਾ ਚਰਿੱਤਰ ਦੱਸਿਆ ਕਿ ਉਹਨਾਂ ਦਾ ਐਸਸੀ ਸਮਾਜ, ਐਸਸੀ ਭਾਈਚਾਰੇ ਦੇ ਪ੍ਰਤੀ ਉਹਨਾਂ ਦਾ ਕਿਤਨਾ ਕੁ ਪਿਆਰ ਹੈ। ਉਹ ਜਿਸ ਤਰ੍ਹਾਂ ਦੀ ਗੱਲ ਕਰ ਰਹੇ ਸੀ ਕਿ ਇੱਕ ਆਪਣਾ ਬੂਟਾ ਸਿੰਘ ਜੀ ਦੇ ਬਾਰੇ, ਜਿਹੜੇ ਕਿ 8 ਵਾਰ ਦੇ ਸਾਂਸਦ ਔਰ ਗ੍ਰਹਿ ਮੰਤਰੀ ਰਹੇ, ਔਰ ਮੈਨੂੰ ਲੱਗਦਾ ਕਿ ਜਦੋਂ ਪਹਿਲੀ ਵਾਰ ਸਾਂਸਦ ਰਹੇ ਹੋਣਗੇ, ਉਦੋਂ Raja Warring ਜੰਮੇ ਵੀ ਨਹੀਂ ਹੋਣਗੇ। ਔਰ ਐਸੀਆਂ ਗੱਲਾਂ ਕਰਕੇ ਔਰ ਇੱਕ ਪਾਸੇ ਆ ਦਮ ਭਰਦੇ ਨੇ, ਅਸੀਂ ਐਸਸੀ ਸਮਾਜ ਦੇ ਬੜੇ ਆਪਣਾ ਪੈਰੋਕਾਰ ਹਾਂ। ਅੱਜ ਉਹ ਜਿਹੜਾ ਚਰਿੱਤਰ ਹੈ, ਉਹ ਜਿਹੜਾ ਦੋ ਮੁਖ ਚਿਹਰਾ ਹੈ, ਉਹ ਅੱਜ ਜਨਤਾ ਦੇ ਸਾਹਮਣੇ ਹੈ। ਬਹੁਤ ਸਾਰੀਆਂ ਗੱਲਾਂ ਨਾ ਕਰਦਾ ਹੋਇਆ ਅੱਜ ਪੂਰੇ ਪੰਜਾਬ ਦੇ ਵਿੱਚ ਐਸਸੀ ਮੋਰਚਾ ਦੇ ਸਭ ਅਧਿਅਕਸ਼ਾਂ ਨੇ, ਜ਼ਿਲ੍ਹਾ ਦੇ ਅਧਿਅਕਸ਼ਾਂ ਨੇ, ਅੱਜ ਜ਼ਿਲ੍ਹਾ ਅਧਿਅਕਸ਼ ਅਵਤਾਰ ਜੀ ਨੇ ਪਠਾਨਕੋਟ ਦੇ ਵਿੱਚ ਉਹਨਾਂ ਦਾ ਪੁਤਲਾ ਫੂਕਿਆ ਔਰ ਪ੍ਰਦਰਸ਼ਨ ਕੀਤਾ। ਔਰ ਭਾਰਤੀ ਜਨਤਾ ਪਾਰਟੀ ਮੰਗ ਕਰਦੀ ਹੈ ਕਿ ਜਲਦੀ ਤੋਂ ਜਲਦੀ Raja Warring ਦੇ ਉੱਤੇ ਪਰਚਾ ਦਰਜ ਕਰਨਾ ਚਾਹੀਦਾ ਹੈ ਔਰ ਉਸ ਨੂੰ ਇਸ ਗੱਲ ਦੀ ਸਜ਼ਾ ਮਿਲਣੀ ਚਾਹੀਦੀ ਹੈ, ਜਿਹੜਾ ਉਹਨਾਂ ਨੇ ਇੱਕ ਸਾਡੇ ਸਮਰਪਿਤ ਔਰ ਅੱਛੇ ਜਿਹੜੇ 8 ਸਾਲ ਦੇ ਸਾਂਸਦ ਔਰ ਪੂਰਵ ਗ੍ਰਹਿ ਮੰਤਰੀ ਦੇ ਬਾਰੇ ਐਸੀ ਅਪਸ਼ਬਦ ਟਿੱਪਣੀਆਂ ਬੋਲੀਆਂ ਆ। ਅੱਗੇ ਤੋਂ ਐਸੀ ਕੋਈ ਹਰਕਤ ਨਾ ਕਰੇ। ਇਸ ਲਈ ਮੈਂ ਇੱਕ ਮੰਗ ਕਰਦਾ ਹਾਂ ਕਿ ਉਹਨਾਂ ਦੇ ਖਿਲਾਫ ਪਰਚਾ ਜ਼ਰੂਰ ਹੋਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ।
ਜਿੱਦਾਂ ਦੀ ਉਹਨਾਂ ਦੀ ਸੋਚ ਹੈ ਨਾ ਕਾਂਗਰਸ ਪਾਰਟੀ ਦੀ ਐਸਸੀ ਭਾਈਚਾਰੇ ਲਈ, ਉਹ ਸਾਰਿਆਂ ਨੇ ਦੇਖ ਹੀ ਲਿਆ, ਸਾਰੇ ਚੈਨਲਾਂ 'ਚ ਤੁਸੀਂ ਦੇਖ ਹੀ ਲਿਆ। ਤੇ ਜੋ Raja Warring ਨੇ ਇੰਨੇ ਸੂਝਵਾਨ ਪੜ੍ਹੇ ਲਿਖੇ ਜਿਹੜੇ ਸਾਡੇ ਇੱਥੋਂ ਦੇ ਗ੍ਰਹਿ ਮੰਤਰੀ ਵੀ ਰਹਿ ਚੁੱਕੇ ਦੇਸ਼ ਦੇ, ਇਹੋ ਜਿਹੇ ਬੰਦੇ ਉੱਤੇ ਇਹੋ ਜਿਹੀ ਟਿੱਪਣੀ ਕਰਨੀ ਕਿ ਉਹ ਕਾਲਾ ਜਿਹਾ ਕਲੂਟਾ ਜਿਹਾ ਇੱਕ ਮਜਬੀ ਸਿੱਖ ਜਿਹੜਾ ਸਾਡੇ ਖੁੱਲੇ ਵਿੱਚ ਆ ਕੇ ਉਹ ਪੱਠੇ ਪਾਉਂਦਾ ਸੀ, ਅਸੀਂ ਉਹਨੂੰ ਗ੍ਰਹਿ ਮੰਤਰੀ ਬਣਾਇਆ। ਇਹ ਕਾਂਗਰਸ ਦੀ ਸੋਚ ਛੋਟੀ ਸੋਚ ਹੈ, ਜਿਹੜੇ ਅਸੀਂ ਭਾਈਚਾਰੇ ਨੂੰ ਇਹੋ ਜਿਹੀ ਗੱਲਾਂ ਕਹਿੰਦੇ ਨੇ। ਇਹੋ ਹੀ ਗੱਲ ਕਿਸੇ ਹੋਰ ਸਮਾਜ ਦੇ ਲੋਕਾਂ ਨੂੰ ਕਹਿੰਦੇ ਹੁੰਦੇ, ਹੁਣ ਤੱਕ ਤੇ ਪੰਜਾਬ ਦੇ ਵਿੱਚ ਅੱਗ ਲੱਗ ਜਾਣੀ ਸੀ। ਮੈਂ ਤੇ ਹੈਰਾਨ ਹਾਂ ਕਾਂਗਰਸ ਦੇ ਲੋਕਾਂ ਉੱਤੇ ਵੀ ਔਰ ਆਪ ਦੇ ਵੀ ਜਿੰਨੇ ਵੀ ਲੋਕ ਜਿਹੜੇ ਐਸਸੀ ਭਾਈਚਾਰੇ ਨਾਲ ਜਿਹੜੇ ਤਾਲੁਕ ਰੱਖਦੇ ਨੇ, ਉਹਨਾਂ ਨੇ ਇੱਕ ਵੀ ਕਿਸੇ ਬੰਦੇ ਨੇ ਵਿਰੋਧ ਨਹੀਂ ਕੀਤਾ। ਹੁਣ ਕੀ ਹੋਇਆ ਕਿ ਜਦੋਂ ਇਹ ਗੱਲ ਪੂਰੀ ਮੀਡੀਆ ਦੇ ਵਿੱਚ ਚੁਕੋਈ ਹੈ ਤੇ ਹੁਣ ਮਾਫੀ ਮੰਗ ਰਿਹਾ, ਹੁਣ ਕੀ ਕਹਿ ਰਿਹਾ ਕਿ ਉਹ ਮੇਰਾ ਪਿਓ ਸਮਾਨ ਹੈ। ਜੇ ਤੇਰਾ ਪਿਓ ਸਮਾਨ ਹੀ, ਇਹਦਾ ਮਤਲਬ ਤੂੰ ਆਪਣੇ ਪਿਓ ਨੂੰ ਵੀ ਇਹੋ ਜਿਹੀਆਂ ਗੱਲਾਂ ਕਰਦਾ ਹੋਵੇਂਗਾ। ਇਹਨਾਂ ਦੀ ਸੋਚ ਤੇ ਅਸੀਂ ਦੇਖ ਰਹੇ ਹਾਂ ਕਿ ਪੂਰਾ ਸਮਾਜ ਸਾਡਾ ਦੇਖ ਰਿਹਾ ਕਿ ਐਸਸੀ ਭਾਈਚਾਰੇ ਨੂੰ ਕਿੱਦਾਂ ਲੈ ਰਹੇ ਨੇ। ਜਿੱਦਾਂ ਸਾਡੇ ਜ਼ਿਲ੍ਹਾ ਅਧਿਅਕਸ਼ ਜੀ ਨੇ ਕਿਹਾ, ਅਵਤਾਰ ਜੀ ਨੇ, ਕਿ ਜਿਹੜੇ ਵੀ ਇਹਨਾਂ ਦੇ ਸਮਾਜ, ਸਾਡੇ ਸਮਾਜ ਦੇ ਜਿਹੜੇ ਐਸਸੀ ਸਮਾਜ ਦੇ ਲੋਕ ਨੇ, ਉਹ ਜਿਹੜੇ ਦੂਸਰੀਆਂ ਇਹਨਾਂ ਦੀ ਪਾਰਟੀ ਦੇ ਵਿੱਚ ਜਿਹੜੇ ਗਏ ਹੋਏ ਨੇ, ਉਹਨਾਂ ਨੂੰ ਅਲਵਿਦਾ ਕਹਿ ਕੇ ਹੋਰ ਪਾਰਟੀਆਂ ਜਾਣਾ ਚਾਹੀਦਾ ਤਾਂ ਕਿ ਸਾਡੇ ਸਮਾਜ ਦਾ ਜਿਹੜਾ ਭਲਾ ਹੋ ਸਕੇ। ਜੈ ਹਿੰਦ, ਜੈ ਭਾਰਤ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।